ਹਿੰਦੁਸਤਾਨ ਮੁਰਦਾਬਾਦ! ਹਿੰਦੁਸਤਾਨ ਮੁਰਦਾਬਾਦ! ਹਿੰਦੁਸਤਾਨ ਮੁਰਦਾਬਾਦ! ਹਿੰਦੁਸਤਾਨ ਮੁਰਦਾਬਾਦ! ਹਿੰਦੁਸਤਾਨ ਮੁਰਦਾਬਾਦ! ਹਿੰਦੁਸਤਾਨ!
ਪਿੱਛੇ ਆ ਜਾਓ ਯਾਰ, ਪਿੱਛੇ ਆ ਜਾਓ, ਪਿੱਛੇ ਆ ਜਾਓ।
ਓ ਚਾਚੇ, ਨਾਅਰੇਬਾਜ਼ੀ ਕਰ ਲੋ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਦਰਦਨਾਕ ਘਟਨਾ ਵਾਪਰੀ ਹੈ ਤੇ ਘੋਰ ਨਿੰਦਿਆ ਕੱਲੀ ਭਾਰਤ ਨਹੀਂ, ਵਿਦੇਸ਼ਾਂ ਦੇ ਵਿੱਚੋਂ ਵੀ ਨਿੰਦਿਆ ਹੋਈ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਇਹ ਘਟਨਾ ਪਹਿਲਗਾਮ ਵਿਖੇ ਕੁਝ ਦਿਨ ਪਹਿਲਾਂ ਪਾਕਿਸਤਾਨ ਵੱਲੋਂ ਹੋਈ ਹੈ, ਬੜੀ ਕਾਇਰਾਨਾ ਔਰ ਕਮਜ਼ੋਰ ਦਿਲੀ ਔਰ ਡਰਪੋਕ ਵਾਲਿਆਂ ਹੋਣ ਦੇ ਉਹਨੇ ਆਪਣਾ ਸਾਬਤ ਦਿੱਤਾ ਦੇਸ਼ ਨੇ। ਔਰ ਕੋਸ਼ਿਸ਼ ਕੀਤੀ ਗਈ ਹੈ ਕਿ ਹਿੰਦੁਸਤਾਨ ਨੂੰ ਧਰਮ ਦੇ ਆਧਾਰ ਤੇ ਵੰਡਿਆ ਜਾਵੇ। ਇਹ ਪਹਿਲੀ ਵਾਰ ਹੈ ਜਦੋਂ ਦੀ ਟੈਰਰਿਜ਼ਮ ਸ਼ੁਰੂ ਹੋਈ ਹੈ ਕਿ ਧਰਮ ਦੇ ਵੰਡਣ ਦਾ ਇਹਨਾਂ ਨੇ ਕੋਸ਼ਿਸ਼ ਕੀਤੀ। ਸੰਨ 2000 ਦੇ ਵਿੱਚ ਵੀ ਇੱਕ ਪਿੰਡ ਹੈ ਚਿੱਤੀ ਸਿੰਘਪੁਰਾ, ਜਿਹੜਾ J&K ਚ, ਕਸ਼ਮੀਰ ਚ, ਜਦੋਂ ਇਹਨਾਂ ਨੇ 35 ਬੰਦੇ ਇੱਕ ਪਿੰਡ ਚ ਮਾਰੇ ਸੀ, ਜਿਹਦੇ ਚੋਂ 26 ਸਿੱਖ ਮਾਰੇ ਸੀ, ਉਦੋਂ ਵੀ ਸਾਰਾ ਹਿੰਦੁਸਤਾਨ ਇੱਕ ਮੁੱਠ ਹੋ ਕੇ ਖੜਾ ਹੋਇਆ ਸੀ। ਔਰ ਇਸ ਵਾਰ ਵੀ ਸਾਰਾ ਹਿੰਦੁਸਤਾਨ, ਕੱਲਾ ਹਿੰਦੁਸਤਾਨ ਨਹੀਂ, ਹਿੰਦੁਸਤਾਨ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਸਾਰੀਆਂ ਵੱਡੀਆਂ ਕੰਟਰੀਜ਼ ਨੇ ਸਪੋਰਟ ਕੀਤੀ ਹੈ ਕਿ ਐਸੀ ਹਰਕਤ ਹਿੰਦੁਸਤਾਨ 'ਚ ਨਾ ਤਾਂ ਅਸੀਂ ਪੰਜਾਬ ਵਿੱਚ 80 ਦੇ ਦਹਾਕਿਆਂ 'ਚ ਕਦੀ ਵੰਡੇ ਗਏ ਸਮਾਜ 'ਚ, ਨਾ ਅਸੀਂ 90 ਦੇ ਦਹਾਕਿਆਂ 'ਚ ਕਦੀ ਵੰਡੇ ਗਏ। ਜਿਹਨੇ ਵੀ ਕਦੀ ਹਿੰਦੁਸਤਾਨ ਨੂੰ ਸਮਾਜ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀਆਂ ਤਾਕਤਾਂ ਨੇ, ਜਿਹੜੀਆਂ ਸਾਡੇ ਹਿੰਦੁਸਤਾਨ ਵਿਰੋਧੀ ਤਾਕਤਾਂ ਨੇ, ਉਹਨਾਂ ਨੂੰ ਕਦੀ ਕਾਮਯਾਬੀ ਨਹੀਂ ਮਿਲੀ, ਨਾ ਹੀ ਕਦੀ ਕਾਮਯਾਬ ਮਿਲੇ। ਅਸੀਂ ਸਾਰੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰਾ ਐਸੇ ਦੇਸ਼, ਅਸੀਂ ਐਸ ਕੰਟਰੀਮੈਨ, ਇਸ ਦੇਸ਼ ਦੇ ਨਾਗਰਿਕ ਹੋ ਕੇ ਅਸੀਂ ਇਨ ਬਿਨ ਉਹਦੇ ਨਾਲ ਉਹਦੀ ਸਪੋਰਟ ਕਰਾਂਗੇ।